ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਾਰਪੋਰੇਟ ਘਰਾਣੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਤੇ ਅਤਿਆਚਾਰ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕਿਸਾਨਾਂ ਤੇ ਅਤਿਆਚਾਰ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਦਿੱਲੀ ਜਾਣ ਦਾ ਰਾਹ ਖੁੱਲ੍ਹਾ ਕਰੋ।
ਖੁੱਲ੍ਹਾ ਕਰੋ, ਖੁੱਲ੍ਹਾ ਕਰੋ।
ਬੋਲੇ ਸੋ ਨਿਹਾਲ। ਪਰਮ ਸਤਿਕਾਰਯੋਗ ਸੰਘਰਸ਼ੀ ਸਾਥੀਓ, ਬਹੁਤ ਵੱਡੇ ਦੁੱਖ ਦੀ ਗੱਲ ਹੈ ਕਿ ਅੱਜ ਪੰਜਾਬ, ਉਹ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ, ਜਿਹੜਾ ਪੰਜਾਬ ਦਾ ਫਲਸਫਾ ਹਮੇਸ਼ਾ ਮੁਹੱਬਤ ਵੰਡਦਾ ਹੈ, ਜਿਸ ਧਰਤੀ ਤੇ ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ ਦਾ ਪਾਠ ਪੜ੍ਹਾਇਆ ਜਾਂਦਾ, ਜਿੱਥੇ ਕਣ ਕਣ ਦੇ ਵਿੱਚ, ਕਤਰੇ ਕਤਰੇ ਦੇ ਵਿੱਚ ਮੁਹੱਬਤ ਦੇ ਬੀਜ ਬੀਜੇ ਜਾਂਦੇ ਐ, ਤੇ ਜਿੱਥੇ ਮੁਹੱਬਤ ਦਾ ਬੀਜ ਬੀਜਿਆ ਗੁਰੂ ਨਾਨਕ ਨੇ, ਤੇ ਉੱਥੇ ਛੋਟੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦੇ ਕੇ ਸਿੱਖ ਇਤਿਹਾਸ ਨੂੰ ਜੇ ਆਪਾਂ ਵਾਚੀਏ, ਪੜ੍ਹੀਏ, ਤੇ ਉਹਨਾਂ ਨੇ ਐਡਾ ਵੱਡਾ ਜਜ਼ਬਾ ਸਾਡੀ ਕੌਮ ਦੇ ਵਿੱਚ ਹੈ। ਜਦੋਂ ਮੀਰ ਮੰਨੂ ਦੀਆਂ ਜੇਲ੍ਹਾਂ ਦੇ ਵਿੱਚ ਸਵਾ ਸਵਾ ਮਣ ਦੇ ਪੀਸੜੇ ਪੀਸੇ, ਟੁਕੜੇ ਟੁਕੜੇ ਕਰਕੇ ਮਾਵਾਂ ਦੀਆਂ ਗੋਦੀਆਂ ਦੇ ਵਿੱਚ ਜਿਹੜੇ ਬੱਚੇ ਸੀ ਉਹਨਾਂ ਦੇ ਹਾਰ ਬਣਾ ਕੇ ਗਲਾਂ ਦੇ ਵਿੱਚ ਪਾਏ, ਤੇ ਜਦੋਂ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਸਮਾਂ ਹੁੰਦਾ ਸੀ, ਮਾਈਆਂ ਅਰਦਾਸ ਕਰਦੀਆਂ ਸੀ, ਸੱਚੇ ਪਾਤਸ਼ਾਹ ਤੇਰੀ ਕਿਰਪਾ ਦੇ ਨਾਲ ਚਾਰ ਪਹਿਰ ਸੁੱਖਾਂ ਦੇ ਨਾਲ ਬਤੀਤ ਹੋਇਆ, ਚਾਰ ਪਹਿਰ ਰਾਤ ਆਈ ਹੈ, ਤੇਰੇ ਭਾਣੇ ਅੰਦਰ ਸੁੱਖਾਂ ਦੇ ਨਾਲ ਬਤੀਤ ਹੋਵੇ। ਇਹੋ ਜਿਹਾ ਫਲਸਫਾ ਇਸ ਕੌਮ ਦੇ ਅੰਦਰ ਗੁਰੂ ਨਾਨਕ ਨੇ, ਗੁਰੂ ਸਾਹਿਬ ਨੇ ਭਰਿਆ ਹੋਇਆ, ਤੇ ਉਸ ਕੌਮ ਦੇ ਵਾਰਸਾਂ ਨੂੰ ਜਦੋਂ ਉਹ ਆਪਣੇ ਹੱਕ ਮੰਗਣ ਦੇ ਲਈ ਦਿੱਲੀ ਵੱਲ ਨੂੰ ਜਾਂਦੇ ਐ, ਤੇ ਇਹਨਾਂ ਨੂੰ ਅੱਤਵਾਦੀ, ਵੱਖਵਾਦੀ, ਦੇਸ਼ ਦੇ ਨਾਲ ਧਰੋਹ ਕਰਨ ਵਾਲੇ ਗੱਦਾਰ ਕਹਿ ਕੇ ਕਿਹਾ ਜਾਂਦਾ ਹੈ। ਤੇ ਐਡੀ ਸ਼ਾਂਤੀ ਦੀ ਹੱਦ ਸਾਡੀ, ਗੋਲੀਆਂ ਸਾਡੇ ਵੱਜਦੀਆਂ। ਅੱਜ ਸਵੇਰੇ ਖਬਰ ਆਈ ਕਿ ਸ਼ੰਭੂ ਬਾਰਡਰ ਦੇ ਉੱਤੇ ਇੱਕ ਕਿਸਾਨ ਦੀ ਮੌਤ ਹੋ ਗਈ। ਇੱਕ ਕਿਸਾਨ ਦੀ ਮੌਤ ਨਹੀਂ ਹੋਈ, ਉਹ ਸਾਰੇ ਹੀ ਪੰਜਾਬ ਦੀ ਮੌਤ ਹੈ। ਕਿਉਂ? ਕਿਉਂਕਿ ਉਹ ਜਿਹੜੇ ਉੱਥੇ ਗਏ ਆ, ਜਿਹੜੇ ਲੜ ਰਹੇ ਆ ਸੰਘਰਸ਼, ਉਹ ਸਾਡੇ ਪੰਜਾਬ ਦੇ ਜਾਏ ਹੈ। ਹਮੇਸ਼ਾ ਜਦੋਂ ਵੀ ਦੇਸ਼ ਗੁਲਾਮ ਹੋਇਆ, ਇਹਨੂੰ ਆਜ਼ਾਦ ਕਰਨ ਦੇ ਲਈ ਜੇ ਕੋਈ ਉੱਠਿਆ ਤਾਂ ਕਿਰਤੀ ਕਾਮੇ ਉੱਠੇ ਹੈ। ਅੱਜ ਭਾਰਤ ਬੰਦ ਦਾ ਸਮਰਥਨ ਹੈ ਤੇ ਅੱਜ ਆਪਾਂ ਸਾਰੇ ਜਿੰਨੇ ਵੀ ਇੱਥੇ ਬੈਠੇ ਹੈ, ਇਹ ਉਹ ਯੋਧੇ ਹੈ, ਉਹ ਸੂਰਮੇ ਹੈ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਨ ਦੀ ਜਿਹੜੀ ਦੂਜੀ ਲੜਾਈ ਹੁਣ ਸ਼ੁਰੂ ਹੋਈ ਹੈ, ਉਹਦੇ ਵਿੱਚ ਹਿੱਸਾ ਪਾਇਆ ਹੈ। ਸੋ ਕੱਲਾ ਕੇਵਲ ਇੱਥੇ ਬੈਠ ਕੇ ਗੱਲ ਨਹੀਂ ਬਣਨੀ, ਸਾਨੂੰ ਵੀ ਚਾਹੀਦਾ, ਕਿਉਂਕਿ ਜਦੋਂ ਸੰਘਰਸ਼ ਸ਼ੁਰੂ ਹੁੰਦਾ ਹੈ, ਉਹ ਸੰਘਰਸ਼ ਦੇ ਕੁਝ ਪੜਾਅ ਹੁੰਦੇ ਆ। ਪਹਿਲਾਂ ਜਿਵੇਂ ਅੱਜ ਕਿਸਾਨੀ ਅੰਦੋਲਨ ਜਿਹੜਾ ਸ਼ੁਰੂ ਹੋਇਆ, ਅਤਿਆਚਾਰ ਹੋਇਆ, ਕਿਸਾਨਾਂ ਦੀਆਂ ਅੱਖਾਂ ਦੇ ਸਾਡੇ ਨੌਜਵਾਨਾਂ ਦੇ ਡੇਲੇ ਬਾਹਰ ਸਿੱਟ ਦਿੱਤੇ, ਨਿਕਲ ਗਏ, ਪਿੱਠ ਦੇ ਵਿੱਚ ਛਰੇ, ਉੱਥੇ ਆਂਸੂ ਗੈਸ ਦੇ ਨਾਂ ਦੇ ਉੱਤੇ ਜ਼ਹਿਰੀਲੇ ਜਿਹੜੇ ਕੈਮੀਕਲ ਹੈ ਉਹਨਾਂ ਬੰਬਾਂ ਦੇ ਵਿੱਚ ਪਾ ਕੇ ਸੁੱਟਿਆ ਜਾ ਰਿਹਾ ਹੈ। ਤੇ ਜਦੋਂ ਅੱਗੇ ਗੱਲ ਕਰਨ ਲਈ ਕਿਸਾਨ ਜਾਂਦੇ ਆ, ਉਹਨਾਂ ਦੇ ਉੱਤੇ ਅਤਿਆਚਾਰ ਕੀਤੇ ਜਾ ਰਹੇ। ਅਸੀਂ ਇਹਨਾਂ ਗੱਲਾਂ ਦੀ ਸਖਤ ਨਿਖੇਧੀ ਕਰਦੇ ਹਾਂ। ਜਿਨ੍ਹਾਂ ਦੇ ਉੱਤੇ ਅੱਜ ਤੁਸੀਂ ਲਾਠੀਆਂ ਵਰ੍ਹਾ ਰਹੇ ਹੋ, ਜਿਨ੍ਹਾਂ ਦੇ ਉੱਤੇ ਹਕੂਮਤ ਅੱਜ ਗੋਲੇ ਚਲਾ ਰਹੀ ਹੈ, ਉਹਨਾਂ ਮਾਪਿਆਂ ਦੇ ਪੁੱਤ ਹੀ ਬਾਰਡਰਾਂ ਦੇ ਉੱਤੇ ਹਿੱਕਾ ਡਾਹ ਕੇ ਖੜੇ ਹੋਏ ਆ, ਜਿਨ੍ਹਾਂ ਕਰਕੇ ਇਹ ਰਾਜ ਭਾਗ ਦਾ ਆਨੰਦ ਮਾਣ ਰਹੇ ਆ। ਅੱਜ ਜਿਨ੍ਹਾਂ ਕਿਸਾਨਾਂ ਤੇ ਅਤਿਆਚਾਰ ਹੋ ਰਿਹਾ ਹੈ, ਉਹਨਾਂ ਪੁੱਤਾਂ ਦੀਆਂ ਲਾਸ਼ਾਂ ਹੀ ਅੱਜ ਜਿਨ੍ਹਾਂ ਨੂੰ ਇਹ ਅੱਤਵਾਦੀ ਕਹਿ ਕੇ ਪੁਕਾਰ ਰਹੇ ਆ, ਉਹਨਾਂ ਪੁੱਤਰਾਂ ਦੀਆਂ ਲਾਸ਼ਾਂ ਹੀ ਤਿਰੰਗਿਆਂ ਦੇ ਵਿੱਚ ਲਿਪਟ ਲਿਪਟ ਕੇ ਘਰ ਨੂੰ ਆਉਂਦੀਆਂ। ਉਹਨਾਂ ਘਰਾਂ ਦੇ ਸੁਹਾਗ ਉਜੜ ਰਹੇ ਆ, ਸਾਡੇ ਘਰਾਂ ਦੇ ਬੱਚੇ ਯਤੀਮ ਹੋ ਰਹੇ ਆ। ਕਿਉਂ? ਕਿਉਂ? ਕਿਉਂਕਿ ਇਸ ਦੇਸ਼ ਦੀਆਂ ਹੱਦਾਂ ਤੇ ਸਾਡੇ ਵੀਰ ਖੜੇ ਆ ਤੇ ਅਤਿਆਚਾਰ ਵੀ ਸਾਡੇ ਤੇ। ਯਾਦ ਰੱਖਿਓ, ਅੱਤ ਅਤੇ ਖੁਦਾ ਦਾ ਹਮੇਸ਼ਾ ਵੈਰ ਹੁੰਦਾ ਹੈ। ਜ਼ੁਲਮ ਜਿੰਨਾ ਵੀ ਅੱਗੇ ਵਧੇਗਾ, ਇਹ ਕੌਮ ਐਸੀ ਕੌਮ ਹੈ, ਇਹਨੂੰ ਜਿੰਨਾ ਦਬਾਉਣ ਦਾ ਯਤਨ ਕੀਤਾ ਜਾਏਗਾ, ਇਹ ਕੌਮ ਉਨਾ ਵੱਧ ਕੇ ਉੱਠੇਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਭਾਰਤ ਬੰਦ ਦਾ ਸਮਰਥਨ ਕਰ ਰਹੇ ਹੈ ਔਰ ਜਿਨ੍ਹਾਂ ਨੇ ਅੱਜ ਵੀ ਦੁਕਾਨਾਂ ਖੋਲੀਆਂ। ਗਿਆਰਾਂ ਵੱਜਣ ਦੀ ਲੋੜ ਸੀ, ਕੀ ਸੀ ਗਿਆਰਾਂ ਵੱਜ ਜਾਂਦੇ? ਅਨੰਦਪੁਰ ਸਾਹਿਬ ਨੂੰ ਸਿਰਫ ਗਿਆਰਾਂ ਵਜੇ ਦਾ ਟਾਈਮ ਹੈ, ਬਾਕੀ ਵੱਖ-ਵੱਖ ਜਗ੍ਹਾ ਤੇ ਵੈਸੇ ਤਾਂ ਚਾਹੀਦਾ ਸੀ ਚਾਰ ਵਜੇ ਤੱਕ ਕਿਸਾਨੀ ਅੰਦੋਲਨ ਦਾ ਜਿਹੜਾ ਹੁਕਮ ਸੀ, ਪਰ ਜਿਹਦੇ ਕਰਕੇ, ਜਿਹੜੇ ਤੁਹਾਡੇ ਰੋਟੀਆਂ ਕਰਕੇ, ਤੁਹਾਡੇ ਬੱਚਿਆਂ ਕਰਕੇ ਬਾਰਡਰਾਂ ਤੇ ਖੜੇ ਆ, ਤੇ ਜੇ ਤੁਸੀਂ ਇੱਕ ਅੱਜ ਇੱਕ ਦਿਨ ਦੁਕਾਨਾਂ ਬੰਦ ਕਰ ਵੀ ਲੈਂਦੇ ਕਿਹੜਾ ਲੋਹੜਾ ਆ ਜਾਂਦਾ, ਉੱਥੇ ਜਾਨਾਂ ਤੇ ਖੇਡ ਕੇ ਖੇਡਿਆ ਜਾ ਰਿਹਾ ਹੈ ਤੇ ਇੱਥੇ ਤੁਸੀਂ ਆਪਣੀਆਂ ਰੋਟੀਆਂ ਚਲਾ ਰਹੇ ਹੋ, ਭੁੱਖੇ ਨਹੀਂ ਮਰਦੇ ਤੁਸੀਂ। ਸ਼ਰਮ ਆਉਣੀ ਚਾਹੀਦੀ ਹੈ ਉਹਨਾਂ ਦੁਕਾਨਦਾਰਾਂ ਨੂੰ ਵੀ ਜਿਨ੍ਹਾਂ ਨੇ ਅੱਜ ਭਾਰਤ ਬੰਦ ਦੇ ਸਮਰਥਨ ਦੇ ਤਹਿਤ ਵੀ ਦੁਕਾਨਾਂ ਖੋਲੀਆਂ ਹੋਈਆਂ। ਮੈਂ ਇਹ ਵੀ ਗੱਲ ਕਹਿਣੀ ਚਾਹਾਂਗਾ, ਨੱਕ ਡੁਬੋ ਕੇ ਚੱਪਣੀ 'ਚ ਮਰ ਜਾਣਾ ਚਾਹੀਦਾ ਇਹੋ ਜਿਹੇ ਲੋਕਾਂ ਨੂੰ ਜਿਨ੍ਹਾਂ ਨੂੰ ਰਤਾ ਵੀ ਪਰਵਾਹ ਨਹੀਂ। ਉਹ ਤੁਹਾਡਾ ਸੁਨੇਹਾ ਜਾਣਾ ਸੀ ਕਿ ਭਾਰਤ ਬੰਦ ਦਾ ਪੂਰਾ ਸਮਰਥਨ, ਸਰ ਹਕੂਮਤ ਤੱਕ ਗੱਲ ਪਹੁੰਚਣੀ ਸੀ ਤੇ ਤੁਸੀਂ ਖੋਲ ਕੇ ਬੈਠੇ ਹੋ। ਇਹ ਮੈਨੂੰ ਤਾਂ ਕਹਿਣਾ ਪੈ ਰਿਹਾ ਕਿਉਂਕਿ ਜਦੋਂ ਮੈਂ ਰਸਤੇ 'ਚ ਆਇਆ ਟੋਟਲੀ ਦੁਕਾਨਾਂ ਸਾਰੀਆਂ ਖੁੱਲੀਆਂ ਹੀ ਹੋਈਆਂ ਸੀ, ਮਹਿਸੂਸ ਨਹੀਂ ਸੀ ਹੋ ਰਿਹਾ ਕਿ ਭਾਰਤ ਬੰਦ ਹੈ। ਰਹੀ ਗੱਲ, ਕਿਉਂਕਿ ਮੇਰਾ ਸੁਭਾਅ ਹੈ ਮੈਂ ਸੱਚ ਬੋਲਣ ਦਾ ਥੋੜਾ ਜਿਹਾ ਆਦੀ ਹਾਂ ਮੇਰਾ, ਸੋ ਸਤਿਗੁਰ ਕਿਰਪਾ ਕਰਨ, ਮੈਂ ਤਾਂ ਮਹਾਰਾਜ ਦੇ ਕੋਲ ਇਹੀ ਅਰਦਾਸ ਕਰਾਂਗਾ ਕਿ ਜਲਦੀ ਤੋਂ ਜਲਦੀ ਕਿਸਾਨ ਇਹ ਸੰਘਰਸ਼ ਜਿਹੜਾ ਲੜਿਆ ਜਾ ਰਿਹਾ ਹੈ ਉਹਨੂੰ ਜਿੱਤ ਕੇ ਵਾਪਸ ਪਹੁੰਚਣ, ਆਪਣੇ ਘਰਾਂ ਨੂੰ ਵਾਪਸ ਆਣ। ਕਿਸੇ ਨੂੰ ਸ਼ੌਂਕ ਨਹੀਂ ਆ, ਉਹ ਵਿਹਲੇ ਨਹੀਂ ਹੈ। ਅੱਗੇ ਸਾਡੀਆਂ ਫਸਲਾਂ ਆ ਰਹੀਆਂ, ਵੱਢਣ ਦਾ ਸਮਾਂ ਆ ਰਿਹਾ ਤੇ ਸਾਡੀਆਂ ਕਿਸਾਨ ਜਥੇਬੰਦੀਆਂ ਹਜੇ ਅਸੀਂ ਆਪਣੇ ਹੱਕਾਂ ਦੇ ਲਈ ਉਹ ਦਿੱਲੀ ਵੱਲ ਨੂੰ ਜਾ ਰਹੇ ਹਾਂ। ਜ਼ੁਬਾਨ ਤੋਂ ਮੁੱਕਰਨਾ ਰਾਜਸੀ ਲੋਕਾਂ ਦੀ ਫਿਤਰਤ ਬਣ ਗਈ ਹੈ ਤੇ ਉਹਨਾਂ ਨੂੰ ਯਾਦ ਕਰਾਉਣਾ ਇਹ ਗੁਰੂ ਨਾਨਕ ਦੇ ਘਰ ਦਾ ਸੁਭਾਅ ਵੀ ਹੈ। ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜੇ ਜਾਬਰ ਕਿਹਾ, ਉਹ ਗੁਰੂ ਨਾਨਕ ਸਾਹਿਬ ਨੇ ਕਿਹਾ, ਕਈਆਂ ਨੇ ਤਾਂ ਗੋਡੇ ਟੇਕ ਦਿੱਤੇ। ਵੱਡੇ ਵੱਡੇ ਰਾਜਿਆਂ ਨੂੰ ਝੁਕਾਉਣ ਵਾਲੇ, ਮੁਗਲ ਰਾਜ ਦਾ ਜੜ੍ਹਾਂ ਨੂੰ ਪੁੱਟਣ ਵਾਲੇ ਕੌਣ ਨੇ? ਗੁਰੂ ਗੋਬਿੰਦ ਸਿੰਘ ਮਹਾਰਾਜ। ਜਦੋਂ ਕਿਹਾ, ਕਹਿੰਦੇ ਤੁਹਾਡੇ ਲਾਲ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਤੇ ਕਾਹੀ ਦਾ ਬੂਟਾ ਬੂਟਾ ਪੱਟ ਕੇ ਬਚਨ ਕੀਤਾ ਸੀ, ਕਹਿੰਦੇ ਮੁਗਲ ਰਾਜ ਦੀ ਜੜ ਪੱਟੀ ਗਈ ਹੈ ਤੇ ਹਿੰਦੁਸਤਾਨ ਦੇ ਵਿੱਚੋਂ ਮੁਗਲ ਰਾਜ ਉਦੋਂ ਖਤਮ ਹੋਇਆ, ਪਹਿਲਾਂ ਖਤਮ ਨਹੀਂ ਸੀ ਹੋਇਆ। ਬਹੁਤ ਸਾਰੇ ਦੇਸ਼ ਜਿਹੜੇ ਮੁਸਲਮਾਨ ਬਣਾ ਦਿੱਤੇ ਗਏ। ਇੰਡੋਨੇਸ਼ੀਆ ਦੇਸ਼ ਦੇ ਵਿੱਚ ਉੱਥੇ ਉਹ ਟੋਟਲੀ ਹਿੰਦੂਇਜ਼ਮ ਦਾ ਦੇਸ਼ ਸੀਗਾ, ਉਹਨਾਂ ਨੇ ਅਤਿਆਚਾਰ ਕੀਤੇ ਤੇ ਉਹਨਾਂ ਨੂੰ ਮੁਸਲਮਾਨ ਬਣਾ ਦਿੱਤਾ ਅੱਜ। ਤੇ ਇਹ ਦੇਸ਼ ਦੇਸ਼ ਨਾ ਹੁੰਦਾ ਜੇ ਗੁਰੂ ਦਸ਼ਮੇਸ਼ ਨਾ ਹੁੰਦਾ। ਦਸਵੇਂ ਪਾਤਸ਼ਾਹ ਨੇ ਕੁਰਬਾਨੀਆਂ ਕਰਕੇ ਇਹ ਦੇਸ਼ ਨੂੰ ਆਜ਼ਾਦ ਕੀਤਾ ਤੇ ਅੱਜ ਉਹਦੇ ਵਾਰਸਾਂ ਨੂੰ ਅੱਤਵਾਦੀ ਕਿਹਾ ਜਾਂਦਾ, ਅੱਜ ਉਹਦੇ ਵਾਰਸਾਂ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ, ਅੱਜ ਉਹਦੇ ਵਾਰਸਾਂ ਦੇ ਉੱਤੇ ਡਰੋਨ ਦੇ ਨਾਲ ਹਮਲੇ ਕੀਤੇ ਜਾਂਦੇ। ਔਰ ਪਹਿਲਾ ਹਿੰਦੁਸਤਾਨ, ਪਹਿਲਾ ਇਹ ਭਾਰਤ ਦੇਸ਼ ਹੈ ਜਿਸ ਦੇਸ਼ ਨੇ ਆਪਣੇ ਹੀ ਨਾਗਰਿਕਾਂ ਤੇ, ਔਰ ਯਾਦ ਰੱਖਿਓ ਸਿੱਖੋ, ਤੁਹਾਡਾ ਵੀ ਪਹਿਲਾ ਇਤਿਹਾਸ ਬਣਿਆ ਵੀ ਜੇ ਤੁਹਾਡੇ ਤੇ ਵੀ ਜੇ ਕਿਸੇ ਨੇ ਡਰੋਨ ਨਾਲ ਹਮਲੇ ਕੀਤੇ ਆ ਨਾ ਸਾਡੇ ਕਿਰਤੀਆਂ ਦੇ ਉੱਤੇ, ਤਾਂ ਪਹਿਲਾਂ ਇਸ ਹਿੰਦੂਤਵੀ ਸਰਕਾਰ ਨੇ ਸਾਡੇ ਤੇ ਹਮਲੇ ਕੀਤੇ ਆ।
ਇਹ ਆਰਐਸਐਸ ਦੀ ਬੁੱਚੜ ਸਰਕਾਰ ਨੇ ਸਾਡੇ ਤੇ ਗ੍ਰਨੇਡਾਂ ਦੇ ਨਾਲ ਹਮਲੇ ਕੀਤੇ ਐ। ਇਹ ਇਹਨਾਂ ਨੇ ਇਤਿਹਾਸ ਸਿਰਜਿਆ ਤੇ ਅਸੀਂ ਸ਼ਾਂਤ ਰਹਿ ਕੇ ਉਹਨਾਂ ਦੇ ਜ਼ੁਲਮ ਨੂੰ ਸਹਾਰਿਆ, ਜਿਵੇਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਸਾਨੂੰ ਸਿਖਾ ਕੇ ਗਏ ਆ, ਤੱਤੀਆਂ ਤਵੀਆਂ ਤੇ ਬੈਠ ਕੇ ਵੀ ਭਾਣਾ ਮੰਨਣ ਦਾ ਬਲ ਇਸ ਕੌਮ ਦੇ ਅੰਦਰ ਭਰ ਕੇ ਗਏ ਆ। ਤੇ ਜੇ ਇਹ ਇਤਿਹਾਸ ਮੁੜ ਕੇ ਸਿਰਜਿਆ ਤੇ ਸਿੱਖ ਕੌਮ ਨੇ ਵੀ ਇਸ ਇਤਿਹਾਸ ਨੂੰ ਦੁਬਾਰੇ ਸਿਰਜਿਆ। ਉਹਨਾਂ ਨੇ ਐਡਾ ਜ਼ੁਲਮ ਕੀਤਾ, ਫਿਰ ਵੀ ਸ਼ਾਂਤ ਬੈਠੇ ਆ। ਜਥੇਬੰਦੀਆਂ ਹੁਕਮ ਕਰਨ, ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਉੱਥੇ ਪੁੱਜੇ ਹੋਏ ਆ, ਉਹ ਤਾਂ ਬੈਰੀਕੇਡ ਪੱਟੇ ਜਾ ਸਕਦੇ ਆ, ਕੋਈ ਵੱਡੀ ਗੱਲ ਨਹੀਂ ਹੈ, ਪਰ ਜਾਬਤੇ ਦੇ ਵਿੱਚ ਰਹਿ ਕੇ ਲੜਾਈ ਲੜੀ ਜਾ ਰਹੀ ਹੈ। ਔਰ ਆਪਾਂ ਵੀ ਇੱਥੇ ਸਾਰਿਆਂ ਨੇ ਜਾਬਤੇ ਦੇ ਵਿੱਚ ਰਹਿ ਕੇ ਹੀ ਲੜਾਈ ਲੜਨੀ ਹੈ। ਔਰ ਜਿੰਨਾ ਸੰਘਰਸ਼ ਚੱਲ ਰਿਹਾ, ਬੇਨਤੀ ਹੈ ਉਹਦਾ ਵੱਧ ਤੋਂ ਵੱਧ ਸਮਰਥਨ ਕਰੋ, ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਪਾਓ, ਕਿਸਾਨਾਂ ਦੇ ਹੱਕ ਦੇ ਵਿੱਚ ਪੋਸਟਾਂ ਪਾਓ, ਉਹਨਾਂ ਪੋਸਟਾਂ ਨੂੰ ਸ਼ੇਅਰ ਕਰੋ ਤਾਂ ਜੋ ਇਹ ਅੰਦੋਲਨ ਹਰ ਇੱਕ ਦੀ ਉਹਦੇ ਵਿੱਚ ਭਾਗੀਦਾਰੀ ਪਵੇ। ਸੋ ਸਤਿਗੁਰ ਕਿਰਪਾ ਕਰਨ। ਇੰਨਾ ਕਹਿ ਕੇ ਮੈਂ ਤੁਹਾਡੇ ਕੋਲੋਂ ਖਿਮਾ ਦਾ ਜਾਚਕ ਹੋਵਾਂਗਾ। ਪੰਜਾਬ, ਪੰਜਾਬੀਅਤ ਹਮੇਸ਼ਾ ਜਿੰਦਾਬਾਦ ਰਹੀ ਹੈ। ਪੰਜਾਬੀ ਹਮੇਸ਼ਾ ਮੂਹਰਲੀ ਕਤਾਰ ਵਿੱਚ ਲੜਦੇ ਰਹੇ ਹੈ। ਪੱਗਾਂ ਹਮੇਸ਼ਾ ਮੂਹਰਲੀ ਕਤਾਰ ਦੇ ਵਿੱਚ ਖੜੀਆਂ ਨੇ। ਔਰ ਅੱਜ ਵੀ ਜੇ ਬਾਰਡਰਾਂ ਦੇ ਉੱਤੇ ਆ ਜਿਹੜੇ ਬਾਰਡਰ ਖਨੌਰੀ ਬਾਰਡਰ ਬਣਾ ਦਿੱਤੇ, ਸਿੰਘੂ ਬਾਰਡਰ ਬਣਾਤੇ, ਸਾਨੂੰ ਇਹ ਮਹਿਸੂਸ ਕਰਾਤਾ ਵੀ ਜਿੱਦਾਂ ਅਸੀਂ ਇਸ ਦੇਸ਼ ਦੇ ਵਾਰਸ ਨਹੀਂ ਹੈਗੇ, ਜਿੱਦਾਂ ਅਸੀਂ ਕਿਸੇ ਬਗਾਨੇ ਦੇਸ਼ ਦੇ ਵਾਰਸ ਹੁੰਦੇ ਆ, ਸਾਨੂੰ ਐਦਾਂ ਦਾ ਮਹਿਸੂਸ ਕਰਾਇਆ ਜਾ ਰਿਹਾ। ਜੇ ਅੱਜ ਉੱਥੇ ਮੋਹਰੇ ਬਾਰਡਰਾਂ ਤੇ ਨੇ ਤੇ ਉੱਥੇ ਵੀ ਪੱਗਾਂ ਨੇ, ਜੇ ਚਾਈਨਾ ਦੇ ਬਾਰਡਰਾਂ ਦੇ ਉੱਤੇ ਅੱਜ ਪੱਗਾਂ ਨੇ ਤਾਂ ਉੱਥੇ ਵੀ ਸਾਡੇ ਹੀ ਸਰਦਾਰਾਂ ਦੀਆਂ ਪੱਗਾਂ ਨੇ, ਸਾਡੇ ਸਰਦਾਰਾਂ ਦੇ ਪੁੱਤ ਨੇ। ਆ ਜਿੰਨਾ ਜ਼ੋਰ ਇਹਨਾਂ ਨੇ ਇੱਥੇ ਲਾ ਲਿਆ, ਜੇ ਇੰਨਾ ਜ਼ੋਰ ਚਾਈਨਾ ਦੇ ਬਾਰਡਰ ਦੇ ਉੱਤੇ ਲਾਇਆ ਜਾਂਦਾ ਹੈ, ਸਾਢੇ ਤਿੰਨ ਕਿਲੋਮੀਟਰ ਅੰਦਰ ਜ਼ਮੀਨ ਦੱਬ ਕੇ ਬੈਠਾ, ਸ਼ਾਇਦ ਉਹ ਪਿੱਛੇ ਮੁੜ ਜਾਂਦਾ। ਜਿੰਨਾ ਜ਼ੋਰ ਸਾਡੇ ਕਿਸਾਨਾਂ ਦੇ ਉੱਤੇ ਡਰੋਨਾਂ ਦੇ ਨਾਲ ਬੰਬ ਸਿੱਟ ਕੇ ਲਾਇਆ, ਜੇ ਇੰਨਾ ਜ਼ੋਰ ਇਹਨਾਂ ਡਰੋਨਾਂ ਦੇ ਨਾਲ ਬਾਰਡਰਾਂ ਦੇ ਉੱਤੇ ਲਾਇਆ ਹੁੰਦਾ ਤੇ ਨਸ਼ਾ ਸਪਲਾਈ ਹੋ ਹੋ ਕੇ ਸਾਡੇ ਪੰਜਾਬ ਦੇ ਵਿੱਚ ਆ ਕੇ ਸਾਡੀ ਜਵਾਨੀ ਨੂੰ ਤਬਾਹ ਨਾ ਕਰਦਾ। ਜਿੱਥੇ ਜ਼ੋਰ ਲਾਉਣਾ ਸੀ ਉੱਥੇ ਜ਼ੋਰ ਲਾਇਆ ਨਹੀਂ ਜਾ ਰਿਹਾ, ਤੇ ਜਿਹੜੇ ਆਪਣੇ ਹੱਕਾਂ ਦੀ ਗੱਲ ਕਰਦੇ ਆ ਉਹਨਾਂ ਨੂੰ ਹਮੇਸ਼ਾ ਦਬਾਇਆ ਜਾ ਰਿਹਾ। ਇਹ ਹੁਣ ਦੀ ਗੱਲ ਨਹੀਂ ਹੈ, ਯਾਦ ਰੱਖਿਓ, ਜਦੋਂ ਜਦੋਂ ਵੀ ਰਾਜਕਰਤਾ ਸ਼੍ਰੇਣੀ ਭਾਰੀ ਹੋਈ ਹੈ, ਬਹੁਮਤ ਦੇ ਨਾਲ ਭਾਰੀ ਹੋਈ ਹੈ, ਉਹਨੇ ਆਮ ਲੋਕਾਂ ਦੇ ਉੱਤੇ ਜ਼ੁਲਮ ਢਾਇਆ। ਉਹ ਜਿਹੜੀ ਵੀ ਸਰਕਾਰ ਹੋਵੇ, ਉਹ ਭਾਵੇਂ ਇੱਥੇ ਦੀ ਹੋਵੇ, ਉਹ ਭਾਵੇਂ ਉੱਥੇ ਦੀ ਹੋਵੇ, ਕੋਈ ਵੀ ਸਰਕਾਰ ਹੈ, ਜਦੋਂ ਉਹ ਸੱਤਾ ਦੇ ਵਿੱਚ ਆ ਜਾਂਦੀ ਹੈ, ਉਹ ਆਪਣੇ ਨਾਗਰਿਕਾਂ ਨੂੰ ਭੁੱਲ ਜਾਂਦੀ ਹੈ। ਸੱਤਾ ਦਾ ਨਸ਼ਾ ਹੀ ਐਸਾ ਨਸ਼ਾ। ਮੈਂ ਕੱਲ ਵੀ ਬੇਨਤੀ ਕੀਤੀ ਸੀ, ਹਿਟਲਰ ਇਹ ਇਹ ਰਾਜਕਰਤਾ ਸ਼੍ਰੇਣੀ ਕਰਦੀ ਕੀ ਹੈ? ਹਿਟਲਰ ਦਾ ਰਾਜ ਹੈ, ਦੀਵਾਨ ਉਹਦਾ ਸਜਿਆ ਹੋਇਆ, ਉਹਦੇ ਵਜ਼ੀਰ ਉੱਥੇ ਖੜੇ ਹੋਏ ਹੈ। ਹਿਟਲਰ ਇੱਕ ਮੁਰਗਾ ਫੜ ਕੇ ਲੈ ਕੇ ਆਇਆ, ਉਹਨੇ ਮੁਰਗੇ ਦੇ ਖੰਭ ਨੋਚਤੇ, ਉਹਨੇ ਮੁਰਗੇ ਨੂੰ ਛਲਣੀ ਛਲਣੀ ਕਰਕੇ ਭਰੀ ਸਭਾ ਦੇ ਵਿੱਚ ਸਿੱਟ ਦਿੱਤਾ।
ਹਿਟਲਰ ਕਹਿੰਦਾ, ਸਮਝੇ ਕੁਛ? ਉਹ ਕਹਿੰਦੇ, ਜੀ ਕੀ ਸਮਝਾਉਣਾ ਚਾਹੁੰਦੇ ਹੋ? ਕਹਿੰਦੇ, ਸਮਝੇ ਕੁਛ? ਕਹਿੰਦੇ, ਅਸੀਂ ਨਹੀਂ ਸਮਝੇ। ਕਹਿੰਦਾ, ਹੁਣੇ ਸਮਝਾਉਣਾ। ਉਹਨੇ ਆਪਣੇ ਖੀਸੇ ਦੇ ਵਿੱਚੋਂ ਕੁਝ ਦਾਣੇ ਕੱਢੇ, ਮੁਰਗੇ ਦੇ ਅੱਗੇ ਰੱਖੇ, ਉਹਦੀ ਚੁੰਝ ਦੇ ਨਾਲ ਲਾਏ, ਉਹਨਾਂ ਦਾਣਾ ਖਾਧਾ। ਮੁਰਗਾ ਫਿਰ ਅੱਗੇ ਦਾਣਾ ਸੁੱਟਿਆ। ਉਹ ਜਿਹੜਾ ਮੁਰਗਾ ਤੁਰਦਾ ਨਹੀਂ ਸੀ, ਪਹਿਲਾਂ ਤਾਂ ਉਹਦੇ ਖੰਭ ਨੋਚ ਦਿੱਤੇ, ਫਿਰ ਉਹ ਬੜਾ ਉੜਦਾ ਸੀ, ਬੜੀ ਫੜਫੜ, ਫੜਨਾ ਔਖਾ ਹੋ ਗਿਆ ਸੀ ਮੁਰਗੇ ਨੂੰ। ਜਦੋਂ ਫੜ ਲਿਆ, ਉਹਦੇ ਖੰਭ ਨੋਚੇ, ਫਿਰ ਉਹਨੂੰ ਦਾਣਾ ਦਾਣਾ ਕਰਕੇ ਸਿੱਟਿਆ ਤੇ ਮੁਰਗਾ ਹੌਲੀ ਹੌਲੀ ਤੁਰਦਾ ਗਿਆ। ਉਹਦੇ 'ਚ ਪਹਿਲਾਂ ਵਾਲੀ ਤੜ ਨਹੀਂ ਰਹੀ, ਪਹਿਲਾਂ ਵਾਲੀ ਫੜਫੜਾਹਟ ਨਹੀਂ ਰਹੀ, ਕਿਉਂਕਿ ਖੰਭ ਨੋਚ ਦਿੱਤੇ ਗਏ ਆ। ਹੁਣ ਜਿੱਧਰ ਨੂੰ ਦਾਣਾ ਹਿਟਲਰ ਸਿੱਟਦਾ ਜਾਵੇ, ਮੁਰਗਾ ਮਗਰ ਮਗਰ ਤੁਰਦਾ ਜਾਵੇ। ਕਹਿੰਦਾ, ਸਮਝ ਗਏ? ਕਹਿੰਦੇ, ਅਸੀਂ ਨਹੀਂ ਸਮਝੇ। ਕਹਿੰਦਾ, ਹਜੇ ਵੀ ਨਹੀਂ ਸਮਝੇ? ਕਹਿੰਦੇ, ਨਹੀਂ ਸਮਝੇ। ਕਹਿੰਦੇ, ਮੁਰਗਾ ਏ ਜਨਤਾ, ਮੁਰਗਾ ਏ ਜਨਤਾ, ਜਨਤਾ ਦੇ ਖੰਭ ਨੋਚ ਦੋ, ਜਨਤਾ ਨੂੰ ਛਲਣੀ ਛਲਣੀ ਕਰ ਦਿਓ, ਫਿਰ ਆਪਣੇ ਟੁਕੜੇ ਤੁਸੀਂ ਜਿੱਧਰ ਨੂੰ ਸਿੱਟਦੇ ਜਾਓਗੇ, ਇਹ ਉਧਰ ਨੂੰ ਤੁਰਦੇ ਜਾਣਗੇ। ਕੋਈ ਵੀ ਸਰਕਾਰ ਹੈ, ਇਹਦੀ ਨੀਤੀ ਹੀ ਇਹ ਹੁੰਦੀ ਹੈ, ਉਹ ਸਾਨੂੰ ਨੋਚਦੀ ਹੈ, ਸਾਨੂੰ ਖਤਮ ਕਰਦੀ ਹੈ। ਸੋ ਇਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਨਸ਼ਿਆਂ ਦਾ ਤਿਆਗ ਕਰੋ। ਜਦੋਂ ਨਸ਼ਾ ਛੱਡੋਗੇ, ਸੁਰਤ ਕੰਮ ਕਰਨਾ ਸ਼ੁਰੂ ਕਰ ਦਊਗੀ। ਜਿੰਨਾ ਚਿਰ ਨਸ਼ਾ, ਸੁਰਤ ਕੰਮ ਨਹੀਂ ਕਰਦੀ। ਤੇ ਆਪਾਂ ਅੱਗੇ ਹੋ ਕੇ ਸੰਘਰਸ਼ ਦੇ ਵਿੱਚ ਲੜੀਏ। ਬਹੁਤ ਸਾਰੀਆਂ ਇੱਥੇ ਮਾਣਯੋਗ ਸ਼ਖਸੀਅਤਾਂ, ਬੜੇ ਜੁਝਾਰੂ ਇੱਥੇ ਬੈਠੇ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਗੰਡਾ ਸਾਹਿਬ ਬੈਠੇ ਆ, ਮਹਿੰਦਰ ਸਿੰਘ ਬੈਠੇ ਆ, ਹੋਰ ਨੌਜਵਾਨ ਜਿੰਨੇ ਮੈਨੂੰ ਨਾਂ ਤੇ ਯਾਦ ਨਹੀਂ ਹੈ, ਜੈਮਲ ਸਿੰਘ ਭੜੀ ਸਾਹਿਬ, ਸ਼ਮਸ਼ੇਰ ਸਿੰਘ ਸ਼ੇਰਾ ਜੀ, ਹੋਰ ਵੀ ਬੇਅੰਤ ਸਤਿਕਾਰ ਸਾਰੀਆਂ ਸੰਗਤਾਂ, ਜਰਨੈਲ ਸਿੰਘ ਜੀ ਹੋਣੀ, ਸਾਰੇ ਆ ਜਿਹੜੇ ਟਰੱਕ ਟੈਕਸੀ ਯੂਨੀਅਨ ਵਾਲੇ ਨੌਜਵਾਨ ਸਾਰੇ ਬੈਠੇ ਆ। ਬਹੁਤ ਵੱਡਾ ਤੁਹਾਡਾ ਹੰਭਲਾ, ਸ਼ਾਬਾਸ਼, ਐਦਾਂ ਹੀ ਲੜਦੇ ਰਹੋ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਇੱਕ ਦਿਨ ਜਿੱਤ ਜ਼ਰੂਰ ਹੋਏਗੀ। ਦੋ ਨਾਅਰੇ ਲਾਣੇ ਆ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ।